ਹਾਂਜੀ।
ਮੈਂ ਸਤਪਾਲ ਵਿਰਦੀ ਜੀ, ਮਾਛੀਵਾੜਾ ਸਾਹਿਬ ਤੋਂ ਐਸਸੀ ਵਿੰਗ ਦਾ ਪ੍ਰਧਾਨ ਕਾਂਗਰਸ ਪਾਰਟੀ ਕੰਨੀਓਂ, ਤੇ ਮੈਂ ਐਮਐਲਏ ਸਾਹਿਬ ਉਹਨਾਂ ਦਾ ਕੰਮ ਕਾਰਜ ਦੇਖ ਕੇ, ਸਾਡੇ ਮੋਹਿਤ ਕੁੰਦਰਾ ਜੀ, ਸੋਨੂ ਭਾਜੀ, ਉਹਨਾਂ ਦਾ ਕੰਮਕਾਰ ਸ਼ਹਿਰ ਦੇ ਵਿੱਚ ਦੇਖ ਕੇ ਪ੍ਰਭਾਵਿਤ ਹੋ ਕੇ ਮੈਂ ਉਹਨਾਂ ਨਾਲ ਜੁਆਇਨਿੰਗ ਕੀਤੀ ਆ। ਮੈਨੂੰ ਬੜਾ ਵਿਸ਼ਵਾਸ ਆ ਐਮਐਲਏ ਸਾਹਿਬ ਤੇ, ਸਾਡੇ ਮਾਛੀਵਾੜੇ ਤੋਂ ਸੋਨੂ ਭਾਜੀ ਤੇ, ਤੇ ਸਾਨੂੰ ਜਿਹੜੇ ਬਣਦੇ ਹੱਕ ਆ, ਸਾਨੂੰ ਪਾਰਟੀ ਕੰਨੀਓਂ ਦਵਾਏ ਜਾਣਗੇ।
ਦਲਿਤ ਭਾਈਚਾਰੇ ਲਈ ਕੀ ਇਹਨਾਂ ਨੇ ਕੀ ਸੋਚਿਆ ਵੀ ਕੀ ਮੰਗਾਂ ਰੱਖੀ ਦਲਿਤ ਭਾਈਚਾਰੇ ਲਈ?
ਦਲਿਤ ਭਾਈਚਾਰੇ ਦੇ ਕੰਮ ਹੋਣੇ ਚਾਹੀਦੇ ਨੇ ਜੀ। ਜਿਹੜੇ ਗਰੀਬ ਵਰਗ ਦੇ ਲੋਕ ਆ, ਜਿਨ੍ਹਾਂ ਦੀ ਥਾਣੇ ਕੋਰਟ ਕਚਹਿਰੀਆਂ 'ਚ ਨਹੀਂ ਸੁਣਵਾਈ ਹੁੰਦੀ ਹੈਗੀ, ਅਸੀਂ ਭਾਜੀ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ, ਇਹ ਕੰਮ ਇਹਨਾਂ ਤੋਂ ਕਰਵਾਵਾਂਗੇ। ਨਾਲ ਭਾਈਚਾਰੇ ਦੇ ਸਮਾਜਿਕ ਲੋਕ ਲੈ ਕੇ, ਆਪਣੇ ਭਾਈਚਾਰੇ ਦੇ ਮੋਹਤਬਰ ਬੰਦੇ ਲੈ ਕੇ ਇਹਨਾਂ ਦੀ ਕਚਹਿਰੀ ਪਹੁੰਚਾਂਗੇ। ਜੋ ਵੀ ਹੋਊਗੀ ਗੱਲਬਾਤ, ਇਹਨਾਂ ਨੂੰ ਜਾ ਕੇ ਐਂਡ ਕਰਾਂਗੇ।
ਹਾਂਜੀ, ਅੱਜ ਆਪਣਾ ਸ਼ਾਮਲ ਹੋਏ ਨੇ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਇਲਾਕੇ ਦੀ ਆਨ ਤੇ ਸ਼ਾਨ ਸਾਡੇ ਐਮਐਲਏ ਸਾਹਿਬ ਨੇ, ਜਿਵੇਂ ਤੁਹਾਨੂੰ ਦੱਸਿਆ ਕਿ ਜੋ ਇਹਨਾਂ ਨੇ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿੰਨੇ ਵੀ ਸਾਡੇ ਵੀਰ ਇਹ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਕੰਮ ਕਰ ਰਹੇ ਹਾਂ, ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਲਈ ਕੰਮ ਕਰਨਗੇ।
23 ਕਾਂਗਰਸੀ ਆਗੂ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਕੀ ਕਹਿਣਾ ਤੁਹਾਡਾ?
ਅੱਜ ਸਤਪਾਲ ਵੀਰ ਜਿਹੜਾ ਚੇਅਰਮੈਨ ਹੈ ਇੱਥੋਂ ਐਸਸੀ ਵਿੰਗ ਦਾ, ਤੇ ਪ੍ਰੀਤ ਵੀਰ ਤੇ ਨਾਲ ਇਹਨਾਂ ਦੇ ਸਾਥੀ ਅੱਜ ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ ਤੇ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਵੀ ਸਾਰੇ ਵੀਰ ਭਰਾ ਸਾਡੇ ਕੰਧੇ ਨਾਲ ਕੰਧਾ ਜੋੜ ਕੇ ਪਾਰਟੀ ਲਈ ਕੰਮ ਕਰਨਾ ਚਾਹੁੰਦੇ ਨੇ ਇਹ, ਤੇ ਅੱਜ ਇਹਨਾਂ ਦਾ ਸਾਰਾ ਸਵਾਗਤ ਵੀ ਕਰਦਾ ਤੇ ਦਿਲੋਂ ਗਹਿਰਾਈਆਂ 'ਚ ਪਰਿਵਾਰ ਦੇ ਵਿੱਚ welcome ਵੀ ਕਹਿੰਦਾ।
ਕਿ ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਵੀ ਆਮ ਆਦਮੀ ਪਾਰਟੀ ਨੇ ਸਰਗਰਮੀਆਂ ਸ਼ੁਰੂ ਕੀਤੀ ਹੋਈ ਆ?
ਹਾਂ, ਤੇ ਨਗਰ ਕੌਂਸਲ ਚੋਣਾਂ ਚਲੋ ਆਉਣੀਆਂ ਨੇ ਤਾਂ ਹੈਗੀ ਹੈ। ਇਹ ਵੈਸੇ ਕੰਮਾਂ ਨੂੰ ਦੇਖ ਕੇ, ਜੋ ਵੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਇਸ ਟਾਈਮ ਹੋ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਸਾਰੇ ਪ੍ਰਭਾਵਿਤ ਹੋ ਕੇ ਵੀਰ ਆਮ ਪਾਰਟੀ ਦਾ ਹਿੱਸਾ ਬਣੇ ਨੇ।
23 ਕਾਂਗਰਸੀ ਆਗੂ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਕੀ ਕਹਿਣਾ ਤੁਹਾਡਾ?
ਅੱਜ ਸਤਪਾਲ ਵੀਰ ਜਿਹੜਾ ਚੇਅਰਮੈਨ ਹੈ ਇੱਥੋਂ ਐਸਸੀ ਵਿੰਗ ਦਾ, ਤੇ ਪ੍ਰੀਤ ਵੀਰ ਤੇ ਨਾਲ ਇਹਨਾਂ ਦੇ ਸਾਥੀ ਅੱਜ ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ ਤੇ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਵੀ ਸਾਰੇ ਵੀਰ ਭਰਾ ਸਾਡੇ ਕੰਧੇ ਨਾਲ ਕੰਧਾ ਜੋੜ ਕੇ ਪਾਰਟੀ ਲਈ ਕੰਮ ਕਰਨਾ ਚਾਹੁੰਦੇ ਨੇ ਇਹ, ਤੇ ਅੱਜ ਇਹਨਾਂ ਦਾ ਸਾਰਾ ਸਵਾਗਤ ਵੀ ਕਰਦਾ ਤੇ ਦਿਲੋਂ ਗਹਿਰਾਈਆਂ 'ਚ ਪਰਿਵਾਰ ਦੇ ਵਿੱਚ welcome ਵੀ ਕਹਿੰਦਾ।
ਕਿ ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਵੀ ਆਮ ਆਦਮੀ ਪਾਰਟੀ ਨੇ ਸਰਗਰਮੀਆਂ ਸ਼ੁਰੂ ਕੀਤੀ ਹੋਈ ਆ?
ਹਾਂ, ਤੇ ਨਗਰ ਕੌਂਸਲ ਚੋਣਾਂ ਚਲੋ ਆਉਣੀਆਂ ਨੇ ਤਾਂ ਹੈਗੀ ਹੈ। ਇਹ ਵੈਸੇ ਕੰਮਾਂ ਨੂੰ ਦੇਖ ਕੇ ਜੋ ਵੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਇਸ ਟਾਈਮ ਹੋ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਸਾਰੇ ਪ੍ਰਭਾਵਿਤ ਹੋ ਕੇ ਵੀਰ ਆਮ ਪਾਰਟੀ ਦਾ ਹਿੱਸਾ ਬਣੇ ਨੇ।